ਪੱਤੜਾਂ ਵਾਲਾ ਅਮਨ ਤੇ dulla, ਅਮਨ ਤੇ dulla, ਅਮਨ ਤੇ dulla, ਅਮਨ ਤੇ dulla, ਬੱਲੇ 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 ਬੱਲੇ।
ਆ ਲੱਕੀ ਥਾਵਲ ਕੇ ਵਾਲਾ ਹੈ, ਉਹ ਬੱਲੇ ਬੱਲੇ ਕਰਾਫੀ ਮੁੰਡੇ ਦੇ, ਉਹ ਬੱਲੇ ਬੱਲੇ ਕਰਾਫੀ ਮੁੰਡੇ ਦੇ।
ਇਧਰ ਅਮਰੀਕ ਮੈਚ ਵੀ ਬਹੁਤ ਤਗੜਾ kahri ਦਾ ਮੈਚ ਖੇਡਿਆ ਜਾ ਰਿਹਾ pattar kalan ਦੇ ਨਾਲ।
ਹੈਲੋ ਆ ਭਾਜੀ, ਇੱਕ ਮਾਨ ਸਨਮਾਨ ਹੋਣਾ kahri ਵਾਲੇ ਥਾਣੇਦਾਰ ਤੇ ਕਾਕੇ ਤਨੁੱਲੀ ਵੱਲੋਂ, kahri ਵਾਲੇ ਛੋਟੇ ਕਾਕੇ ਦਾ ਤੇ ਗੁਰਦੀਪ ਦਾ, ਇਹ ਵੀ ਵਿਸ਼ੇਸ਼ ਸਨਮਾਨ ਹੋਣਾ। ਆ ਵੀ ਲੈ ਜਾਓ ਭਾਜੀ ਟਰੋਫੀਆਂ ਦੋਨੇ ਹੀ, ਇਹ ਵੀ ਆਪਣੇ ਮਹਾਂਪੁਰਸ਼ਾਂ ਕੋਲ ਚੱਲ ਜਾਓ ਜੀ। ਆ ਛੋਟੀਆਂ ਆ ਉਹੀ ਬੋਲਿਆ, ਆਹੋ ਚੱਲ ਜਾਓ।
ਬੇਨਤੀ ਹੈ ਜਿਹੜੀਆਂ ਅਗਲੀਆਂ ਟੀਮਾਂ ਨੇ ਉਹ ਪਲੀਜ਼ ਆਪਣੇ ਆਪ ਨੂੰ ਤਿਆਰ ਕਰਕੇ ਗਰਾਊਂਡ ਦੇ ਵਿੱਚ ਲਿਆਉਣ। ਮੱਲੀਆਂ ਤੇ ਅਠੂਰ ਨੂੰ ਮੇਰੀ ਬੇਨਤੀ ਹੈ ਵੀ ਉਹ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ 'ਚ ਆ ਜਾਣ। ਮੱਲੀਆਂ ਵਰਸਸ ਹਠੂਰ, ਉਹਨਾਂ ਟੀਮਾਂ ਨੂੰ ਬੇਨਤੀ ਹੈ। ਸਾਊਂਡ ਵਾਲੇ ਵੀਰ ਦਾ ਬਹੁਤ ਵੱਡਾ ਧੰਨਵਾਦ ਹੈ, ਇੱਕ ਪਿਆਰੀ ਸਾਊਂਡ ਅੱਜ ਕਹਿੰਦੇ ਇਸ ਗਰਾਊਂਡ ਨੂੰ ਇੱਕ kabaddi ਨੂੰ ਦਿੱਤੀ ਹੈ। ਰਾਣਾ ਡੀਜੇ ਦਾ ਬਹੁਤ ਵੱਡਾ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਨੌਜਵਾਨ ਕਹਿੰਦੇ dulla kabaddi ਪਾਉਣ ਦੇ ਲਈ ਵਧਿਆ ਹੋਇਆ, ਇਹਦਾ ਵੀ ਅੰਦਾਜ਼ ਕਹਿੰਦੇ ਦੁਨੀਆ ਨੂੰ ਬੜਾ ਪਸੰਦ ਆਇਆ ਹੈ। ਇਹ ਹੈ dulla khiranwali ਪਿੰਡ ਦਾ ਹੈ, ਜਿਹੜੇ ਪਿੰਡ ਦੇ ਕਹਿੰਦੇ ਗੱਗੀ ਨੂੰ ਆਓ ਕਹਿੰਦੇ ਟਰੈਕਟਰ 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 ਜਿੱਤਣ ਦਾ ਇੱਕ ਵੱਡਾ ਮਾਣ ਮਿਲਿਆ ਹੈ। ਅਗਲੀ ਰੇਡ ਦੇਖਾਂਗੇ ਵੀ ਕੌਣ ਪਾਵੇਗਾ। ਆ ਕਹਿੰਦੇ ਗੋਪੀ kabaddi ਪਾ ਰਿਹਾ ਹੈ। ਲੈ ਵੀ ਅਲੀ ਚੱਕ ਮੈਂ ਕਹਿੰਦੇ ਕਰ ਗੱਲ ਮੁੰਡੇ ਦੀ।
ਲਓ ਹੈਪੀ ਇਬਰਾਹਿਮ ਵਾਲੀਆ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਆ ਚੁੱਕੇ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਥਾਬਲ ਕੇ ਬੜਾ ਲੱਕੀ ਹੈ, ਨਿੱਕੇ ਸਰਪੰਚ ਦਾ ਭਤੀਜਾ ਹੈ, ਜੋਗੇ ਦਾ ਭਤੀਜਾ ਹੈ ਨੌਜਵਾਨ ਪ੍ਰਦੀਪ। ਲਾਓ ਜਫਾ ਕੰਨੀ ਤੇ ਕਿ ਨਹੀਂ, ਪਰ ਆਓ ਉਹ ਮੁਕਾਬਲਾ ਪ੍ਰਿੰਸ ਦੇ ਨਾਲ ਬੱਲੇ। ਉਹ ਕਾਰ ਸਾਰੀ ਵਾਲੇ ਉਹਨਾਂ ਯਾਰ ਹਜੇ ਨਹੀਂ ਗੱਲ ਬਣਨੀ। ਮਹਾਪੁਰਸ਼ਾਂ ਦੇ ਵੱਲੋਂ 200 ਦੇ ਸਨਮਾਨ ਪ੍ਰਿੰਸ ਦੇ ਲਈ। ਅਗਲੀ ਰੇਡ ਅੰਤਲ ਦੀ ਵਾਰੀ ਹੈ ਤੇ ਚਾਰਾਂ ਦੇ ਵਿੱਚੋਂ ਢੋਡਿਆਂ ਵਾਲਾ ਬਿੰਦੂ, ਪੱਤੜਾ ਵਾਲਾ ਅਮਨ, ਨਾਲ ਦੇਖਾਂਗੇ ਇਧਰਲੇ ਪਾਸੇ ਮਾਣਾ, ਪਰ ਇਧਰਲੇ ਪਾਸੇ aman pattar, aman pattar ਤੇ ਅੰਤਲ, aman pattar ਤੇ ਅੰਤਲ, ਬੱਲੇ।
ਸਾਹਮਣੇ ਅੱਜ ਤੇ ਕਹਿੰਦੇ ਅੰਤਲ ਦਾ ਪਿੰਡ ਹੈ, ਅੱਜ ਕਿੱਥੇ ਨਿਆਂ ਦੇਣਾ ਇਹਨੇ, ਅੱਜ ਕਿੱਥੇ ਨਿਆਂ ਦੇਣਾ ਹੈ। ਇਹ ਤੇ ਕਹਿੰਦੇ ਜੰਮਣ ਭੋਏ ਧਰਤੀ ਹੈ। ਆ ਭੇਜਾ ਪੱਤੜ ਕਹਿੰਦੇ kabaddi ਪਾ ਰਿਹਾ ਹੈ। ਉਧਰ ਬਲਵੀਰ ਵੀਰਾ
ਪੁਰਸ਼ਾਂ ਦੇ ਵੱਲੋਂ ਵੱਡੇ ਸਨਮਾਨ ਅੰਤਲ ਦੇ ਲਈ ਆਏ। ਹਾਂਜੀ ਬਾਈ ਜੀ।
ਉਧਰ ਵੀਰਾ ਵੀਰ ਸਾਡਾ ਵੱਡੇ ਮਾਣ ਮਹਾਂਪੁਰਸ਼ਾਂ ਦੇ ਨਾਮ ਦੇ ਉੱਪਰੋਂ ਵੱਡਾ ਪਿਆਰ ਹੈ, ਜਿਵੇਂ ਮਨੀਲਾ ਵਾਲੇ ਮੁੰਡਿਆਂ ਦੇ ਚਰਚੇ ਦੇ ਗੁੱਗੂ ਹੋਣੀ, ਜਿੰਦਰੀ ਹੋਣੀ। ਪਰ ਆਹ ਵੇਖਾਂਗੇ ਸਾਹਮਣੇ ਨੰਬਰ ਜਿੰਦਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਹਾਂਜੀ, ਪ੍ਰਿੰਸ ਦੇ ਫਾਦਰ ਸਾਹਿਬ ਅੰਕਲ ਜਿੰਦਰੀ ਜੀ, ਉਹਨਾਂ ਦੇ ਵੱਲੋਂ ਪ੍ਰਿੰਸ ਦੇ ਲਈ ਵੱਡੇ ਮਾਨ ਸਨਮਾਨ ਆਏ ਆ। ਲੈ ਵੀ ਮਨੀਲੇ ਵਾਲਿਆ, ਆਹ ਮੈਚ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਤੇ ਉਧਰਲੇ ਪਾਸੇ Amit Gujjar ਨੌਜਵਾਨ ਲਾਟੋ ਵਾਲਾ ਵੜ ਕੇ kabaddi ਪਾਉਂਦਾ ਹੋਇਆ ਤੇ ਚਾਰਾਂ ਦੇ ਵਿੱਚੋਂ ਢੋਡਿਆਂ ਵਾਲਾ ਬਿੰਦੂ, ਬਿੰਦੂ ਢੋਡਾ ਤੇ ਅਮਿਤ ਗੁੱਜਰ, ਟੱਕਰ ਬਰੋਬਰ ਦੀ ਤੇ ਪੁਆਇੰਟ kahri ਵਾਲਾ ਆਪਣੀ ਟੀਮ ਦੇ ਹਿੱਸੇ ਇੱਕ ਦਾ ਵਾਧਾ ਕਰ ਗਿਆ। ਸ਼ੀਲਾ ਆ ਗਿਆ ਅਮਰੀਕ, ਚੱਕ ਮਾਈਕ।
ਲਓ ਸਾਹਮਣੇ ਕਹਿੰਦੇ ਇਸ ਵੇਲੇ ਰੇਡ ਪੈ ਰਹੀ ਹੈ, ਕਿਤੇ ਕਹਿੰਦੇ ਸ਼ੀਲੇ ਦੇ ਚਰਚੇ ਨੇ, ਮੁੰਡਾ kabaddi ਪਾ ਰਿਹਾ, ਚਾਰ ਜਾਫੀ ਤਿਆਰ ਨੇ। ਆਓ ਕਹਿੰਦੇ ਅੱਜ ਪ੍ਰਿੰਸ ਦੇ ਚਰਚੇ ਨੇ, ਨਾਲ ਕਹਿੰਦੇ ਨੌਜਵਾਨ ਵੱਡਾ ਮੱਲ ਹੈ ਕਹਿੰਦੇ kabaddi ਦਾ। ਆਓ ਕਹਿੰਦੇ ਲੱਕੀ ਵੀ ਆਇਆ ਹੋਇਆ ਹੈ, ਪਰ ਆਹ ਕਹਿੰਦੇ kahri ਵਾਲੇ ਮੁੰਡੇ ਦੀ ਦੁਨੀਆ ਦੀਵਾਨੀ ਹੈ। ਆਓ ਮੁੰਡੇ ਨੇ ਕਹਿੰਦੇ ਸਵਾਦ ਹੀ ਕਰਤਾ। ਆਓ ਜੱਸੇ ਦੇ ਕਹਿੰਦੇ ਚਰਚੇ ਨੇ, ਉਹ ਰਾਹ ਹੀ ਬੰਦ ਕਰਤੇ ਮੁੰਡੇ ਨੇ। ਨੰਬਰ ਜਿਹੜਾ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਇੱਧਰ ਕਹਿੰਦੇ dulla ਫੇਰ ਆ ਗਿਆ।
ਵੱਡੇ ਮਾਨ ਸਨਮਾਨ ਜਿੰਦਰੀ ਮਨੀਲਾ ਸਾਡਾ ਵੀਰ ਤੇ ਪ੍ਰਦੀਪ ਜੱਜ ਮਹਾਂਪੁਰਸ਼ਾਂ ਦੇ ਨਾਮ ਦੇ ਉੱਪਰ ਵੱਡੇ ਸਨਮਾਨ ਦੇ ਰਹੇ 500। ਜੇ ਪ੍ਰਦੀਪ ਜੱਫਾ ਲਾਊ, ਜਿੰਦਰੀ ਕਹਿੰਦਾ ਵੀ ਪਿਆਰ ਬੜਾ 1000 ਕਰ ਦਿਓ, ਤੇ ਸਾਡੇ ਪੰਮਾ ਜੀ ਵੱਡੇ ਮਾਨ ਸਨਮਾਨ ਮਹਾਂਪੁਰਸ਼ਾਂ ਦੇ ਨਾਮ ਦੇ ਉੱਪਰ ਜਾਫੀ ਦੇ ਲਈ ਭੇਜਦੇ ਆ। ਆਹ ਦੁੱਲੇ ਦੀ ਰੇਡ ਤੇ ਪੱਤੜਾ ਵਾਲਾ ਅਮਨ, ਪੱਤੜਾ ਵਾਲਾ ਅਮਨ ਤੇ dulla, ਅਮਨ ਤੇ dulla, ਅਮਨ ਤੇ dulla, ਅਮਨ ਤੇ dulla, ਬੱਲੇ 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 ਬੱਲੇ।
ਸਾਹਮਣੇ ਕਹਿੰਦੇ ਅਮਨ ਤੇ dulla, dulla ਤੇ ਅਮਨ। ਆਓ ਅਮਨ ਕਹਿੰਦੇ ਦੁੱਲੇ ਨੂੰ ਫੜ ਗਿਆ, ਆਓ ਅਮਨ ਦੁੱਲੇ ਨੂੰ ਫੜ ਗਿਆ। ਅਗਲੀ kabaddi ਉਧਰ ਗੁੱਗੂ ਤੇ ਜਿੰਦਰੀ ਮਨੀਲਾ। ਉਹ ਵੀਰ ਕਹਿੰਦੇ ਵੀ ਅਮਨ ਜਿੰਨੇ ਜੱਫੇ ਲਾਵੇਗਾ 5-500 ਦੇ ਉੱਤੇ ਜਾਣਗੇ। ਵੱਡੇ ਮਾਣ ਤੇ ਸਨਮਾਨ ਨੇ, ਵੱਡੇ ਐਲਾਨ ਨੇ। ਆ ਕਹਿੰਦੇ ਭੇਜਾ ਪੱਤੜਾਂ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ, ਤੇ ਖੜੇ ਮਾਰਨ ਥਾਪੀ ਹੈ ਬਈ ਤੋਚੀ ਲੱਖਾ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਨ ਨਾ ਖਾਲੀ। ਉਹ ਪਹਿਲੀ ਭੱਜ ਤੁਰਿਆ ਜੀਤੇ ਮੌੜ ਨਾਲ ਪੰਗਾ ਪਾ ਕੇ
ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਗੋਡੀ ਲਾ ਕੇ, ਕਿ ਸਿੰਘ ਫਸ ਗਏ ਕੁੰਡੀਆਂ ਦੇ ਆ ਮਿੱਤਰਾ ਬਹਿ ਗੋਡੀ ਲਾ ਕੇ। ਸਾਡਾ ਵੀਰ ਜਿੰਦਰੀ ਕਹਿੰਦਾ ਵੀ 1000 ਕਰ ਦਿਓ, ਪ੍ਰਿੰਸ ਦੇ ਜੱਫੇ ਦਾ 1000। ਆਹ ਵੇਖਾਂਗੇ ਅੰਤਲ ਇਸ ਸਮੇਂ kabaddi ਪਾ ਰਿਹਾ ਹੈ। ਪੱਤਣਾ ਵਾਲਾ ਅਮਨ ਤਿਆਰ ਹੈ, ਬਿੰਦੂ ਤਿਆਰ ਹੈ ਢੋਡਿਆਂ ਵਾਲਾ, ਨਾਲ ਵੇਖਾਂਗੇ ਜਿੰਦਰ ਵਰਗੇ ਮਾਣੇ ਵਰਗੇ ਆਹ ਖਿਡਾਰੀ ਤਿਆਰ ਨੇ। ਪਰ ਇਧਰਲੇ ਪਾਸੇ ਇਹ ਆ ਜਿੰਦਰ, ਇਹ ਮੁੰਡਾ ਜਿੰਦਰ ਪੱਕੇ ਤੌਰ ਤੇ ਅਮਰੀਕਾ ਰਹਿੰਦਾ, ਪੱਕੇ ਤੌਰ ਤੇ ਅਮਰੀਕਾ ਰਹਿੰਦਾ ਜਿੰਦਰ। ਇਸ ਸਮੇਂ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰ ਗਿਆ ਅਮਰੀਕ। ਸ਼ੀਲਾ ਆ ਗਿਆ।
ਕਹਿੰਦੇ ਸ਼ੀਲਾ ਫੇਰ kabaddi ਪਾਉਣ ਦੇ ਲਈ ਆ ਗਿਆ ਮੇਰੇ ਮਿੱਤਰੋ। ਇੱਧਰ ਕਹਿੰਦੇ ਚਾਰ ਨੇ, kahri ਦੀ ਧਰਤੀ ਹੈ, ਪ੍ਰਿੰਸ ਨੂੰ ਫਿਕਰ ਹੈ, ਉਧਰ ਕਹਿੰਦੇ ਅੰਤਲ ਨੂੰ ਫਿਕਰ ਹੈ ਵੀ ਸਾਰੇ ਪਰਿਵਾਰ ਆਏ ਹੋਣੇ ਆ, ਉਹ ਘਰ ਦੇ ਵੀ ਆਏ ਹੋਣੇ ਆ, ਉਹ ਚਾਚੇ ਤਾਏ ਵੀ ਆਏ ਹੋਣੇ ਆ, ਤੇ ਉਹ ਵੀ ਆਏ ਹੋਣੇ ਆ ਜਿਨ੍ਹਾਂ ਦੇ ਇਹ ਚਾਚੇ ਤਾਏ ਲੱਗਦੇ ਆ, ਜਿਨ੍ਹਾਂ ਦੇ ਇਹ ਚਾਚੇ ਤਾਏ ਲੱਗਦੇ।
ਉਧਰ ਅਮਰੀਕ ਸਾਡਾ ਬਾਈ ਗੁੱਗੂ ਮਨੀਲਾ ਤੇ ਜਿੰਦਰੀ ਮਨੀਲਾ, ਕਹਿੰਦੇ ਵੀ ਪੱਤੜਾਂ ਵਾਲਾ ਅਮਨ ਜਿੰਨੇ ਜੱਫੇ ਲਾਊ, ਹਰ ਜੱਫੇ ਦਾ 5-500 ਦੇ ਨਾਲ ਸਨਮਾਨ, ਹਰ ਜੱਫੇ ਦਾ 5-500 ਦੇ ਨਾਲ ਸਨਮਾਨ।
500 ਮਨੀਲਾ ਵਾਲਿਆਂ ਨੇ ਦੇਣਾ, 5-500 ਮਨੀਲਾ ਵਾਲਿਆਂ ਨੇ ਦੇਣਾ। ਆਓ ਸਾਹਮਣੇ ਦੇਖਾਂਗੇ। ਨਹੀਂ ਹਰੀਸ ਹੈ, ਪਹਿਲਾਂ ਕਹਿੰਦੇ ਔਖੀ ਹੈ ਕਮਾਈਆਂ ਪੀਸੋ ਤੇ ਪੀਸੋ ਤੋਂ ਰੁਪਈਏ ਬਣਾ ਕੇ ਘਰੇ ਲਿਆਂਦੇ ਆ। ਆਓ ਪੀਸੋ ਤੋਂ ਰੁਪਈਏ ਬਣਾ ਕੇ ਘਰੇ ਲਿਆਂਦੇ ਆ। ਆਓ ਇਹ ਵੱਡੇ ਦਿਲ ਵਾਲੇ, ਵੱਡੇ ਜਿਗਰੇ ਵਾਲੇ। ਪਰ ਆ ਦੇਖਾਂਗੇ ਭੇਜਾ ਪੱਤੜ ਰੇਡ ਪਾਉਣ ਦੇ ਲਈ ਵੱਧ ਆਇਆ ਖੇਡ ਦੇ ਮੈਦਾਨ ਦੇ ਵਿੱਚ। ਆਓ ਕਿਵੇਂ ਰੇਡ ਪੈ ਰਹੀ ਹੈ ਕਿ ਭੱਜਦਿਆਂ ਨੂੰ ਇੱਕੋ ਜਿੱਕੇ ਪਾਉਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ
ਕਿ ਧੁੰਮ ਪੈ ਗਈ ਸਾਰੀ ਦੇ kabaddi ਕੱਪ ਦੀ, ਇਹ ਧੁੰਮ ਪੈ ਗਈ ਸਾਰੀ ਦੇ kabaddi ਕੱਪ ਦੀ। ਬਾਕੀ ਐਨ ਅਮਰੀਕ ਹੁਣ ਐਨ ਸਵਾਦ ਆ ਰਹੇ ਹੋ, ਐਨ ਸਿਰ ਭਿੜਵੇਂ ਮੁਕਾਬਲੇ ਹੋ ਰਹੇ ਹੈ, ਵੱਡੇ ਵੱਡੇ ਉਲਟ ਫੇਰ ਅੱਜ ਸਾਰੀ ਦੇ ਖੇਡ ਮੇਲੇ ਤੇ ਹੋਏ ਆ। ਆਹ ਦੇਖਾਂਗੇ ਵੀ ਨੌਜਵਾਨ ਇਸ ਸਮੇਂ dulla kabaddi ਪਾਉਂਦਾ ਹੋਇਆ ਤੇ ਢੋਡਿਆਂ ਵਾਲਾ ਬਿੰਦੂ ਨਹੀਂ ਜੱਫਾ ਲਾ ਸਕਿਆ। ਨੰਬਰ ਰੇਡਰ ਦੇ ਹਿੱਸੇ। ਭੇਜ ਪੱਤੜ ਦੀਆਂ ਦੋ ਰੇਡਾਂ ਤੇ ਗੁੱਗੂ ਮਨੀਲਾ, ਜਿੰਦਰੀ ਮਨੀਲਾ ਕਹਿੰਦਾ ਵੀ 1100 ਲੈ ਵੀ ਭੇਜਿਆ, ਤੇਰੀਆਂ ਦੋ ਰੇਡਾਂ 1100 ਦੀਆਂ ਹੋਣਗੀਆਂ। ਸਾਡੇ ਭਰਾ ਮਨੀਲੇ ਵਾਲਿਆਂ ਦਾ ਦਿਲ ਪੱਤੜਾਂ ਵਾਲੇ ਭੇਜ ਤੇ ਆਇਆ ਹੋਇਆ। ਆਹ ਦੇਖਾਂਗੇ ਪ੍ਰਿੰਸ, ਪ੍ਰਿੰਸ ਦਾ ਜੱਫਾ 1000, 1000, 1000, 1000, 1000, 1000, ਜਿੰਦਰੀ ਮਨੀਲਾ ਬੱਲੇ।
ਸਵਾਦ kabaddi ਦਾ, ਸਵਾਦ kabaddi ਦਾ। ਅੰਤਲ ਕਹਿੰਦੇ ਫੇਰ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਐਨ ਕਹਿੰਦੇ ਵੀ ਮੁੰਡਾ ਗੋਲ ਮੋਲ ਜਿਹਾ ਚਿਹਰਾ ਹੈ ਗੱਭਰੂ ਦਾ। ਆਓ ਨਾ ਕਿਸੇ ਨਾਲ ਲੜਦਾ ਨਾ ਝਗੜਦਾ ਹੈ, ਆਓ ਨਿਮਰਤਾ ਵੀ ਹੈ, ਪਰ ਕਹਿੰਦੇ ਨਿਮਰਤਾ ਬੰਦੇ ਨੂੰ ਬੜਾ ਉੱਪਰ ਲੈ ਜਾਂਦੀ ਹੈ। ਜਿਵੇਂ ਪਹਿਲਾਂ ਚੌਹਾਨ ਸਾਹਿਬ ਨੇ ਗੱਲ ਕੀਤੀ ਹੈ ਵੀ ਗਾਮੇ ਪਹਿਲਵਾਨ ਨੂੰ ਕਦੇ ਗੁੱਸਾ ਹੀ ਨਹੀਂ ਆਇਆ। ਪਰ ਆਹ ਦੇਖਾਂਗੇ ਸਾਹਮਣੇ ਔਰ ਨੌਜਵਾਨ ਕਹਿੰਦੇ kabaddi ਪਾ ਰਿਹਾ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਵੱਖਰਾ ਸ਼ਰਾਬ। ਉਧਰ ਕਹਿੰਦੇ aman pattar ਤੇ ਅੰਤਲ ਦੇ ਦਰਮਿਆਨ ਟੱਕਰ। ਵਾਹ ਗੱਭਰੂ ਹੈ।
Hello hello hello.
ਹਾਂਜੀ, ਮਹਾਪੁਰਸ਼ਾਂ ਦੇ ਵੱਲੋਂ ਅੰਕਲ ਦੇ ਲਈ 200 ਦੇ ਸਨਮਾਨ।
ਹੈਲੋ, ਲਹਿਰੀ ਹਰਖੋਵਾਲੀਆ ਸਟੇਜ ਤੇ ਪਹੁੰਚੇ। ਠੀਕ ਆ ਜੀ, ਕੈਰੀ ਔਨ ਜੀ।
ਪੱਤੜਾਂ ਵਾਲੇ ਭੇਜ ਦੀ ਪਹਿਲੀ ਰੇਡ 1100 ਦੀ। ਗੁੱਗੂ ਮਨੀਲਾ ਤੇ ਜਿੰਦਰੀ ਮਨੀਲਾ, ਪ੍ਰਦੀਪ ਜੱਜ USA, ਸਾਡੇ ਭਰਾਵਾਂ ਦੇ ਵੱਲੋਂ 1100 ਦੀ ਪਹਿਲੀ ਰੇਡ ਪੱਤੜਾਂ ਵਾਲੇ ਅਮਨ ਦੀ ਪੈਂਦੀ ਹੋਈ ਤੇ ਚਾਰ ਖਿਡਾਰੀਆਂ ਦੇ ਵਿੱਚੋਂ ਪ੍ਰਦੀਪ ਨਾਲ ਲੱਕੀ। ਆਹ ਦੇਖਾਂਗੇ ਥਾਪੜ ਕੇ ਵਾਲਾ, ਬੱਲੇ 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 ਵਾਹ।
ਇੱਕ ਰੇਡ ਸਫਲ ਹੈ। ਅਮਰੀਕ ਚੱਕ ਮਾਈਕ ਤੇ ਕਰ ਗੱਲ।
ਲਓ ਕਹਿੰਦੇ ਦੁੱਲੇ ਦੀ kabaddi ਪੈ ਰਹੀ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਉਧਰ 6 ਤਰੀਕ ਕਹਿੰਦੇ ਨਦੌਰ ਦੇ ਮੇਲੇ ਦੀ ਹੈ, 7 ਨੂੰ ਢੰਡੋਲੀ ਹੈ, 8 ਨੂੰ ਕਮਾਲਪੁਰੇ ਦਾ ਵੱਡਾ ਮੇਲਾ ਹੈ, 8 ਨੂੰ ਕਮਾਲਪੁਰੇ ਦਾ ਕਹਿੰਦੇ ਵੱਡਾ ਮੇਲਾ ਹੋਵੇਗਾ।
ਭਾਜੀ ਆਹ ਮੱਲੀਆਂ ਤੇ ਹਠੂਰ ਵਾਲੇ ਆ ਜਾਓ ਯਾਰ, ਮੱਲੀਆਂ ਤੇ ਹਠੂਰ ਵਾਲੇ। ਇਹ ਅਮਰੀਕ ਭਾਜੀ ਆ ਕਰਿਓ ਇਹਨਾਂ ਨੂੰ ਕਾਲ।
ਲਓ ਜਿੰਦਰ ਤੇ dulla, ਆ ਜਿੰਦਰ ਤੇ dulla, ਜਿੰਦਰ ਤੇ dulla, ਪਰ ਅਮਰੀਕਾ ਵਾਲਾ ਮੁੰਡਾ ਵਾਰੀ ਮਾਰ ਗਿਆ। ਉਧਰ ਸਾਡੇ ਵੀਰ ਹਾਂਜੀ ਜਿੰਦਰ ਦੇ ਲਈ, ਲੈ ਵੀ ਜਿੰਦਰਾ ਤੇਰੇ ਲਈ ਸਾਡੇ ਵੀਰ ਜਿੰਦਰੀ ਮਨੀਲਾ ਉਹਨਾਂ ਦੇ ਵੱਲੋਂ 500 ਦੇ ਵੱਡੇ ਸਨਮਾਨ ਆਏ ਆ। ਆ ਬਾਰੀ ਫੜ ਲਿਓ, ਫੜ ਲਿਓ ਬਾਈ। ਬਾਈ ਪੱਤੜਾ ਵਾਲੇ ਭੇਜ ਦੀ ਇੱਕ ਰੇਡ ਹੋਰ ਪੈਣੀ ਹੈ, 1100 ਨਹੀਂ, ਜੋਨੀ USA ਕਹਿੰਦਾ 2100 ਕਰ ਦਿਓ। ਭੇਜਿਆ ਤੇਰੀ ਇੱਕ ਰੇਡ ਬਾਕੀ ਹੈ ਤੇ 2100 ਦੇ ਸਨਮਾਨ ਦਿੱਤੇ ਜਾਣੇ ਆ ਪੱਤੜਾ ਵਾਲੀ ਭੇਜ ਦੀ ਰੇਡ ਤੇ। ਉਧਰ ਸਾਡਾ ਵੀਰ ਉੱਗੂ ਮਨੀਲਾ ਤੇ ਜਿੰਦਰੀ ਮਨੀਲਾ ਕਹਿੰਦਾ ਵੀ aman pattar ਦਾ ਜੱਫਾ 500 ਦਾ ਹੋਊਗਾ, ਸਪਰੇ ਬਾਉ ਨਹੀਂ ਕਰ ਦਿਓ ਜੀ। ਹਾਂਜੀ 1000 ਦਾ ਕਰ ਦਿਓ ਜੀ। ਪੱਤੜਾ ਵਾਲੇ ਅਮਨ ਦਾ ਜੱਫਾ 1000, 1000। ਪਰ ਆਓ ਦੇਖਾਂਗੇ Amit Gujjar ਲਾਟੋ ਵਾਲਾ ਰੇਡ ਪਾ ਕੇ ਵਾਪਸ ਆਪਣੀ ਟੀਮ ਦੇ ਲਈ ਇੱਕ ਦਾ ਵਾਧਾ ਕਰ ਗਿਆ। ਭੇਜੇ ਦੀ ਰੇਡ, 2100 ਦੀ ਅਮਰੀਕ।
ਭੇਜੇ ਦੀ kabaddi ਆਓ ਕਹਿੰਦੇ ਵੱਡੀ ਰਾਸ਼ੀ ਲੱਗੀ ਹੋਈ ਹੈ
5100। ਜਿੰਦਰੀ ਕਹਿੰਦਾ ਵੀ 5100 ਕਰ ਦਿਓ।
ਆਓ ਕਹਿੰਦੇ 5100 ਦੀ kabaddi ਪੈ ਗਈ ਮੇਰੇ ਮਿੱਤਰੋ।
5100 ਦੀ ਰੇਡ, ਪੱਤੜਾ ਵਾਲਾ ਭੇਜਾ ਪ੍ਰਦੀਪ ਨਾਲ ਪ੍ਰਿੰਸ ਭਰਾ। ਆ 5100 ਤੋਂ 55 ਤੋਂ 5600 ਹੋ ਗਿਆ। ਪੰਮਾ ਕਹਿੰਦਾ ਵੀ 5600 ਦੀਆਂ ਰੇਡਾਂ।
ਆਓ 5600 ਦੀਆਂ ਰੇਡਾਂ ਵੱਡੇ ਮਾਨ ਤੇ ਸਨਮਾਨ। ਉਧਰ ਕਹਿੰਦੇ ਵੀ ਮੰਗਲ ਸਿੰਘ ਜੀ, ਇਹ ਦੁਨੀਆ ਨੂੰ ਪਤਾ ਵੀ ਉਹਨਾਂ ਦੀ ਬਾਈਪਾਸ ਸਰਜਰੀ, ਕਿਉਂਕਿ ਇਲਾਜ ਜਿਹੜਾ ਇੱਕ ਵੱਡਾ ਹੈ ਉਹ, ਕਿਉਂਕਿ ਮਹਾਂਪੁਰਸ਼ਾਂ ਦਾ ਸੱਚਾ ਸੇਵਕ ਹੈ ਮੰਗਲ ਸਿੰਘ। ਕਹਿੰਦੇ ਜਿੱਥੇ ਦਵਾ ਕੰਮ ਨਾ ਕਰੇ ਉੱਥੇ ਦੁਆ ਕੰਮ ਕਰਦੀ ਹੈ। ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਹੈ, ਸੰਗਤ ਨੂੰ ਬੇਨਤੀ ਹੈ ਵੀ ਆਪਾਂ ਉਹ ਭਰਾ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰਨੀ ਹੈ, ਕਿਉਂਕਿ ਸਿਹਤਯਾਬ ਹੋ ਗਏ ਮੈਂ ਤਾਂ ਕਹਿੰਦਾ ਫੇਰ ਮਹਾਂਪੁਰਸ਼ਾਂ ਕੋਲੇ ਆਵੇ, ਕਿਉਂਕਿ ਨਿੱਕਾ ਸਾਡਾ ਵੀਰ ਬਾਈ ਮੰਗਲ ਸਿੰਘ ਜੀ ਦਾ ਬੇਟਾ ਉਹ ਇਟਲੀ ਤੋਂ ਆਇਆ ਹੋਇਆ ਭਰਾ ਸਾਡਾ।
ਲਓ ਦੀ ਰੇਡ 500 ਦੀ। ਲੈ ਵੀ ਅਮਨ ਬਾਈ ਤੇਰਾ ਇੱਕ ਜੱਫਾ 2100 ਦਾ ਹੋ ਗਿਆ। ਅੱਗੂ ਮਨੀਲਾ ਕਹਿੰਦਾ ਵੀ ਦਿਲ ਆ ਗਿਆ, ਯਾਰਾਂ ਦੀ ਯਾਰੀ ਹੈ, ਅੱਜ ਪਿਆਰ ਵਗਾਉਣ ਦੇ ਲਈ ਆਇਆ ਪੱਤੜਾ ਵਾਲਾ ਅਮਨ। ਆਓ ਸ਼ੀਲੇ ਦੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ। ਆਓ ਸ਼ੀਲਾ ਵੜ ਕੇ kabaddi ਪਾਉਂਦਾ ਹੋਇਆ ਚਾਰਾਂ ਦੇ ਵਿੱਚ।
ਆਓ ਸ਼ੀਲਾ ਕਹਿੰਦੇ kabaddi ਪਾ ਰਿਹਾ, ਦੇਖੋ ਆਓ ਬੱਲੇ ਬੱਲੇ।
ਸਾਰੀ ਵਾਲੇ ਆਉਂਦਾ ਨਜ਼ਾਰਾ।
ਹੁਣ ਤਾਰੇ ਤੋਂ ਪਰੇ ਤਾਂ ਕੁਝ ਨਹੀਂ।
ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ।
ਦੁਨੀਆ ਦੁਨੀਆ ਖੁਸ਼ ਹੈ।
ਸ਼ੀਲਾ ਠੀਕ ਹੈ।
ਐਨ ਸਾਰੀ ਵਾਲਿਆਂ ਨੇ ਰੱਜ ਕੇ ਨਜ਼ਾਰਾ ਲੈ ਲਿਆ। ਮਹਾਂਪੁਰਸ਼ ਬੈਠੇ ਐ, ਚੱਲਦਾ ਫਿਰਦਾ ਰੱਬ ਹੈ ਸੰਤ ਬਾਬਾ ਸਤਪਾਲ ਸਿੰਘ ਜੀ। ਉਧਰ ਕਹਿੰਦੇ ਰਾਜਾ ਖੇਲਾ ਮੁਬਾਰਕਾਂ ਦੇ ਰਿਹਾ ਭਰਾ ਸਾਡਾ। ਗੱਲਾਂ ਨਵੇਂ ਪਿੰਡੀਆਂ ਦੀਆਂ ਚੱਲੀਆਂ, ਉਹ ਸਰੀ ਤੋਂ ਭਰਾ ਸਾਡਾ, ਜਿਹਦੀ ਯਾਰੀ ਕਹਿੰਦੇ ਵੱਡੇ ਕਲਾਕਾਰਾਂ ਦੇ ਨਾਲ ਹੈ। ਭਰਾ ਕਹਿੰਦੇ ਦੁੱਲੇ ਦੀ ਰੇਡ ਪੈ ਰਹੀ ਹੈ। ਇਹ ਆ dulla khiranwali ਪਿੰਡ ਦਾ, ਤੇ ਦੂਜੇ ਪਾਸੇ ਉਹ ਬਿੰਦੂ ਦਾ ਢੋਡੇ ਪਿੰਡ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਵੱਖਰਾ ਸਵਾਦ। ਉਹ ਭੱਜ ਗਿਆ dulla, ਉਹ ਭੱਜ ਗਿਆ dulla, ਉਹ ਭੱਜ ਗਿਆ
dulla, dulla ਭੱਜ ਗਿਆ। ਮਹਾਪੁਰਸ਼ਾਂ ਦੇ ਵੱਲੋਂ 200 ਦੇ ਸਨਮਾਨ ਦੁੱਲੇ ਦੇ ਲਈ ਭੇਜਾ। ਅੱਜ ਕਹਿੰਦੇ ਵੀ 6000 ਦੀ ਮੈਨੂੰ ਲੱਗਦਾ ਵੀ ਰੇਡ ਪਾਈ ਹੈ। 5100 ਨਗਦ ਦਿੱਤਾ ਗਿਆ ਖਿਡਾਰੀ ਨੂੰ। ਵੱਡੇ ਮਾਨ ਸਨਮਾਨ ਜਿਹੜੇ ਸਾਡੇ ਭਰਾਵਾਂ ਦੇ ਵੱਲੋਂ ਹੋਏ ਆ। ਆਓ ਦੇਖਾਂਗੇ ਪੱਤੜਾਂ ਵਾਲਾ ਭੇਜਾ ਫੇਰ kabaddi ਪਾਉਂਦਾ ਹੋਇਆ ਤੇ ਵਾਪਸ ਆਪਣੀ ਟੀਮ ਦੇ ਲਈ ਇੱਕ ਦਾ ਵਾਧਾ ਕਰ ਗਿਆ। ਬਾਹਰ ਭੇਜਿਆ ਅਜੈਨ ਮੇਲਾ ਲੁੱਟਣ ਵਾਲੀ ਰੇਡਾਂ ਪਾ ਰਹੇ ਹੈ।
ਹੈਲੋ।
ਰੇਡ ਅਮਿਤ ਦੀ।
ਹੈਲੋ, ਆ ਪੰਮਾ ਭਾਜੀ ਸਟੇਜ ਤੇ ਆਵੇ, ਪੰਮਾ ਭਾਜੀ। ਠੀਕ ਹੈ ਜੀ, ਕੈਰੀ ਔਨ ਜੀ।
ਆਓ ਕਹਿੰਦੇ ਪੰਮਾ ਸਾਡਾ ਵੀਰ ਸਟੇਜ ਤੇ ਸੰਪਰਕ ਕਰ ਲਵੇ ਵੱਡਾ ਵੀਰ। ਆਓ ਅਮਿਤ ਗੁੱਜਰ ਕਹਿੰਦੇ kabaddi ਪਾ ਰਿਹਾ ਹੈ। ਹਠੂਰ ਦੀ ਟੀਮ ਆ ਜਾਵੇ, ਮੱਲੀਏ ਦੀ ਟੀਮ ਆ ਜਾਵੇ, aman pattar ਤੇ ਅਮਿਤ ਦੇ ਦਰਮਿਆਨ ਟੱਕਰ ਮੇਰੇ ਮਿੱਤਰੋ।
2100 ਦਾ ਜੱਫਾ ਜੇ ਲੱਗੂ ਅਮਰੀਕ, ਪਰ ਗੱਲ
100 ਦਾ ਜੱਫਾ। ਮਨੀਲਾ ਵਾਲੇ ਨਾਲ ਪੁਰਾਣੀ ਯਾਰੀ ਹੈ ਕਿ ਸਾਨੂੰ ਫਖਰ ਦੋਸਤਾਂ ਤੇ ਹੁੰਦੇ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ।
ਆ ਸੱਚੇ ਯਾਰ ਨਹੀਂ ਜਾਂਦੇ ਪਰਖੇ, ਕਿ ਰਾਜੇ ਖੇਲੇ ਸੌ ਰੱਬ ਦੀ। ਉਹ ਸੱਚੇ ਯਾਰ ਨਹੀਂ ਜਾਂਦੇ ਪਰਖੇ, ਕਿ ਭੇਜਿਆ ਮਸਲਾ ਜਿੱਤ ਦਾ ਬਣ ਗਿਆ ਓਏ। ਦੋ ਦੋ ਕੌਡੀਆਂ ਪਾ ਦੇ। ਆਓ ਦੇਖਾਂਗੇ kabaddi ਦੂਸਰੀ, ਪਰ ਨੰਬਰ ਪ੍ਰਿੰਸ ਨੇ ਆਪਣੀ ਟੀਮ ਦੇ ਹਿੱਸੇ ਜੋੜ ਲਿਆ। ਪੰਮਿਆ ਮਹਾਂਪੁਰਸ਼ਾਂ ਦੇ ਵੱਲੋਂ ਵੱਡੇ ਸਨਮਾਨ, ਜਿੰਦਰੀ ਮਨੀਲਾ ਵੱਡੇ ਮਾਨ ਸਨਮਾਨ ਦੇ ਰਿਹਾ ਹੈ। ਬਾਈ ਗੁੱਗੂ ਉਹਨਾਂ ਦਾ ਧੰਨਵਾਦ ਹੈ ਅੱਜ ਜਿਨ੍ਹਾਂ ਨੇ ਨੋਟਾਂ ਦਾ ਮੀਂਹ ਵਰਾਇਆ ਖਿਡਾਰੀਆਂ ਤੇ। ਕਹਿੰਦੇ ਵੀ ਪ੍ਰਦੀਪ ਦੇ ਨਾਲ ਯਾਰੀ ਪਕਾਉਣ ਦੇ ਲਈ ਸਾਡੇ ਵੀਰ ਆਏ ਹੈ। ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਸਾਡੇ ਵੀਰ ਵਿਦੇਸ਼ਾਂ ਤੋਂ ਚੱਲ ਕੇ ਆਉਂਦੇ ਆ। ਪਰ ਆਓ ਦੇਖਾਂਗੇ dulla, dulla ਤੇ aman pattar. ਹੋ ਨੰਬਰ ਰੇਡਰ ਦੇ ਸੇ dulla ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ ਅਮਰੀਕ।
ਰੇਡ ਹੈਪੀ ਦੀ ਪੈ ਰਹੀ ਹੈ ਤੇ ਕਰ ਗੱਲ।
ਹੈਪੀ ਦੀ ਕਹਿੰਦੇ kabaddi ਪੈ ਰਹੀ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕਹਿੰਦੇ ਪ੍ਰਿੰਸ ਵਰਗੇ, ਲੱਕੀ ਵਰਗੇ ਮੁੰਡੇ, ਕਹਿੰਦੇ ਜੱਸੇ ਵਰਗੇ ਵੱਡੇ ਮੱਲ ਨੇ kabaddi ਦੇ। ਆ ਲੱਕੀ ਥਾਵਲ ਕੇ ਵਾਲਾ, ਉਹ ਬੱਲੇ ਬੱਲੇ ਕਰਾਤੀ ਮੁੰਡੇ ਦੇ, ਉਹ ਬੱਲੇ ਬੱਲੇ ਕਰਾਤੀ ਮੁੰਡੇ ਦੇ, ਕਿ ਕੰਬਦੇ ਨੇ ਹੱਥ ਜਿਹੜੇ ਉਹ ਟਾਂਗਾਂ ਨਹੀਂ ਉਹ ਬੰਨਦੇ, ਉਹ ਘੁੱਗੀ ਦੇ ਆਂਡਿਆਂ 'ਚ ਵੀਰੇ ਬਾਜ ਨਹੀਂ ਉਹ ਜੰਮਦੇ, ਉਹ ਘੁੱਗੀ ਦੇ ਆਂਡਿਆਂ 'ਚ ਉਹ ਵੀਰੇ ਬਾਜ ਨਹੀਂ ਉਹ ਜੰਮਦੇ। ਆਓ ਕਹਿੰਦੇ ਲੱਕੀ ਨੇ ਹੈਪੀ ਫੜ ਲਿਆ। ਅਗਲੀ ਰੇਡ dulla ਫੇਰ ਆ ਗਿਆ, dulla ਫੇਰ ਆ ਗਿਆ।
ਬਾਈ ਪ੍ਰਦੀਪ ਜੱਜ ਨੂੰ ਯਾਦ ਕਰ ਰਹੇ ਆ, ਜਿੰਦਰੀ ਮਨੀਲੇ ਵਾਲਾ ਕਹਿੰਦਾ ਵੀ ਸਾਡਾ ਭਰਾ ਪਤਾ ਨਹੀਂ ਕਿੱਥੇ ਹੈ। ਆ ਜਾ ਪ੍ਰਦੀਪ ਸਿੰਘ ਗਰਾਊਂਡ ਦੇ ਵਿੱਚ ਸਵਾਦ ਲੈ ਲੈ। ਆਹ ਦੇਖਾਂਗੇ ਰੇਡ ਦੁੱਲੇ ਦੀ ਪਾਰੀ ਆ। ਪੱਤੜਾ ਵਾਲੇ ਅਮਨ ਦਾ ਇੱਕ ਜੱਫਾ 2100, 2100, ਬਿੰਨੂ ਢੋਡਿਆਂ ਵਾਲਾ ਤਿਆਰ। ਆਹ ਦੇਖਾਂਗੇ ਦੁੱਲੇ ਦੀ ਰੇਡ ਤੇ ਜਿੰਦਰ। ਜਿੰਦਰ ਚਾਚਾ ਨਹੀਂ ਮੰਨਦਾ, ਦੁੱਲਿਆ ਚਾਚਾ ਚਾਚਾ ਨਹੀਂ ਮੰਨਦਾ। ਫੈਸਲਾ ਹਜੇ ਦੇਣਾ ਹੈ ਰੈਫਰੀ ਨੇ ਫੈਸਲਾ ਬਾਈ।
ਇੱਕ ਮਿੰਟ ਭਾਜੀ, ਹੈਲੋ, ਰੈਫਰੀ ਭਾਜੀ ਰੈਫਰੀ ਨਾ ਨਾ ਬੈਸੋ।
ਕੋਈ ਗੱਲ ਨਹੀਂ, ਪਿਆਰ ਨਾਲ ਹੋ ਜਾਂਦੀ ਹੁੰਦੀ ਕੀ, ਪਰ ਪਿਆਰ ਦੀ ਖੇਡਾ ਪਿਆਰ ਨਾਲ। ਕੋਈ ਵੱਡੀ ਗੱਲ ਨਹੀਂ, ਕਈ ਵਾਰੀ ਜੱਜਾਂ ਨੂੰ ਵੀ ਵਕੀਲ ਕਰਨੀ ਪੈ ਜਾਂਦੇ ਆ, ਪਰ ਸਬਰ ਚਾਹੀਦਾ। ਮੇਰੀ ਇਹ ਬੇਨਤੀ ਹੈ, ਖੇਡ ਹੀ ਪਿਆਰ ਦੀ ਹੈ, ਜੋ ਵੀ ਹੈ ਪਿਆਰ ਦੇ ਨਾਲ।
ਜਿਹੜਾ ਪਹਿਲਾ ਪੁਆਇੰਟ ਸੀ ਉਹ ਪੱਤੜਾਂ ਦੀ ਟੀਮ ਨੂੰ ਦਿੱਤਾ ਗਿਆ, ਪੱਤੜਾਂ ਦੀ ਟੀਮ ਨੂੰ ਦਿੱਤਾ ਗਿਆ। ਹਾਂਜੀ, ਪੱਤੜਾਂ ਜੇਤੂ ਹੈ।
ਠੀਕ ਹੈ ਜੀ।